ਹਾਂਜੀ, ਕਿੱਦਾਂ ਸਾਰੇ? ਆਸ ਕਰਦੇ ਸਾਰੇ ਠੀਕ ਠਾਕ ਹੋਵੋਗੇ। ਅੱਜ ਦਾ ਵਲੌਗ ਕਰਦੇ ਆਂ ਸ਼ੁਰੂ। ਤੇ ਅੱਜ ਬਾਹਰ ਮੀਂਹ ਬਹੁਤ ਜ਼ਿਆਦਾ ਪੈਂਦਾ ਪਿਆ ਆ। ਸ਼ੇਰਾ ਸੁੱਤਾ ਪਿਆ ਸੀ, ਮੈਂ ਉੱਠਿਆ, ਨਹਾਨੇ ਆਪਾਂ ਮੀਂਹ 'ਚ। ਚਲੋ ਚੱਲੀਏ ਫਿਰ। ਸ਼ੇਰਾ ਸੁੱਤਾ ਪਿਆ, ਨਹੀਂ ਤੇ ਸ਼ੇਰੇ ਨੂੰ ਵੀ ਲੈ ਕੇ ਜਾਣਾ ਸੀ। चलो नहाते हैं बारिश में, याद करते हैं बचपन को।
ਸਰਦਾਰ ਜੀ ਦੇਖੋ ਕਿੱਦਾਂ ਨਹਾਉਣ ਲੱਗੇ ਮੀਂਹ 'ਚ। ਮੀਂਹ ਹਲੇ ਭੋਰਾ ਕੁ ਪੈਂਦਾ, ਕਿਣੀਆਂ ਹੀ ਪੈਂਦੀਆਂ ਪਈਆਂ ਵਾ। ਤੇ ਆਹ ਦੇਖੋ ਕਿੱਦਾਂ ਨਹਾਉਣ। ਲਓ ਜੀ, ਚਾਹ ਆਪਾਂ ਰੱਖ ਦਿੱਤੀ ਆ। ਤੁਹਾਨੂੰ ਸਰਦਾਰ ਜੀ ਦਿਖਾਨੀ ਬਾਹਰ ਕੀ ਕਰਦੇ ਮੀਂਹ 'ਚ। ਆ ਸ਼ੇਰਾ ਦੇਖ ਲਓ, ਹਲੇ ਹੁਣੇ ਉੱਠਿਆ ਹੀ ਆ, ਉਹਨੂੰ 1 ਮਿੰਟ ਹੀ ਹੋਇਆ, ਮੈਨੂੰ ਲੱਗਦਾ 1 ਮਿੰਟ ਵੀ ਜ਼ਿਆਦਾ ਹੀ ਆ, ਉੱਠਦਾ ਹੀ ਸਾਈਕਲ ਹੀ। ਨੋ ਬਾਬੂ, ਮੀਂਹ 'ਚ ਨਹੀਂ ਲੈ ਕੇ ਜਾਣੀ ਪੁੱਤ ਜੀ, ਮੀਂਹ 'ਚ ਗਿੱਲੀ ਹੋ ਜਾਣੀ ਸਾਈਕਲ ਹੀ, ਮੀਂਹ 'ਚ ਗਿੱਲੀ ਹੋ ਜਾਣੀ ਬਾਬੂ। ਨਹੀਂ, ਨਹੀਂ, ਮੀਂਹ 'ਚ ਗਿੱਲੀ ਹੋ ਜਾਣੀ। ਪਾਪਾ ਅੰਦਰ ਆਣ ਲੱਗੇ, ਮੈਂ ਲੈ ਕੇ ਆਈ ਪਾਪਾ ਨੂੰ, ਰੁਕੋ, ਮੈਂ ਲੈ ਕੇ ਆਇਆ ਪਾਪਾ ਨੂੰ, ਖੜ ਜਾਓ। ਪੁੱਤ, ਮੀਂਹ 'ਚ ਤੂੰ ਬਿਮਾਰ ਹੋ ਜਾਊਗਾ, ਹੁਣੇ ਉੱਠਿਆ ਬਾਬੜੇ। ਨੋ ਮੇਰਾ ਸੋਹਣਾ ਕਾਕਾ, ਮੈਂ ਪਾਪਾ ਨੂੰ ਲੈ ਕੇ ਆਇਆ, ਰੁਕੋ, ਪਾਪਾ ਨੂੰ ਲੈ ਕੇ ਆਵਾਂ ਅੰਦਰ? ਇੱਥੇ ਖੜ ਜਾਓ, ਮੈਂ ਪਾਪਾ ਨੂੰ ਲੈ ਕੇ ਆਇਆ। ਤੁਹਾਨੂੰ ਸਰਦਾਰ ਜੀ, ਆ ਦੇਖ ਲਓ ਕਿੱਦਾਂ ਗੁੱਸਾ ਕੀਤਾ। ਹਾਂ, ਮੈਂ ਪਾਪਾ ਨੂੰ ਲੈ ਕੇ ਆ ਗਿਆ ਹੁਣੇ, ਠੀਕ ਆ? ਤੁਸੀਂ ਇੱਥੇ ਹੀ ਖੜੋ। ਪੁੱਤ, ਬਾਹਰ ਮੀਂਹ ਪੈਂਦਾ ਪਿਆ ਵਾ। ਕਿੱਥੇ ਗਏ? ਹਾਂ, ਆਹ ਦੇਖੋ ਸਰਦਾਰ ਜੀ। ਤੂੰ ਨਹਾਨਾ ਏ ਕਹਿੰਦਾ।
ਤੂੰ ਵੀ ਨਹਾਨਾ ਹੈ।
ਉਦਾਂ ਭਾਵੇਂ ਨਹਾਣ ਨਾ ਦੋਨੀ ਪਏ ਪੁੱਤ, ਤੇ ਅੱਜ ਮੀਂਹ 'ਚ ਤੜਕੇ ਹੀ ਉੱਠ ਕੇ ਨਹਾਣ ਲੱਗੇ।
ਚਾਹ ਲਿਆਓ ਚਾਹ, ਕੋਈ ਲਿਆਏ ਨਹੀਂ ਤੁਹਾਡੇ ਨਾਲ। ਚਾਹ ਲਿਆਓ ਪਾਪਾ ਜੀ, ਚਾਹ ਦੇ। ਕੱਲਾ ਕੱਲਾ ਚਾਹ ਪੀ ਗਿਆ। ਦਾਲ ਆ ਦੇਖੋ ਕਿੱਦਾਂ ਖਾਂਦਾ ਭੁਜੀਆ। ਕਹਿੰਦਾ ਡੈਡੀ ਨਾ ਖਾ ਜਾਵੇ, ਕਹਿੰਦਾ ਡੈਡੀ ਨਾ ਖਾ ਜਾਵੇ ਭੁਜੀਆ। ਸਰਦਾਰਨੀ ਦੇਖ ਲੈ, ਮੂੰਹ ਲਾ ਲਈ ਕੋਲੀ ਸਾਰੀ। ਮੈਂ ਰਾਹੋਂ ਰੋਡ ਤੋਂ ਆਇਆ ਹੁਣੀ, ਮੈਂ ਕੰਮ ਗਿਆ ਸੀ। ਓਏ ਹੋਏ, ਉੱਥੇ ਪਾਣੀ ਤੁਸੀਂ ਦੇਖਿਓ ਵਿੱਚ, ਓਏ ਹੋਏ ਹੋਏ, ਬਹੁਤ ਜ਼ਿਆਦਾ ਪਾਣੀ ਆ। ਮੋਟਰਸਾਈਕਲ ਸਾਨੂੰ ਲਾਈਨ ਸਿਰ ਬੰਦ ਹੋਏ, ਆਪਣਾ ਵੀ ਬੰਦ ਹੋਣ ਲੱਗਾ ਈ। ਪਰ ਅੱਜ ਤਾਂ ਮੀਂਹ ਨੇ ਸਾਰੇ ਹੀ ਰਿਕਾਰਡ ਤੋੜ ਤੇ। ਓਏ ਹੋਏ ਹੋਏ ਹੋਏ, ਡਿਵਾਈਡਰ ਵੀ ਦੇਖੋ ਡੁੱਬਣ ਨੂੰ ਫਿਰਦਾ, ਇੰਨਾ ਪਾਣੀ। ਕਿੰਨੇ ਮੋਟਰਸਾਈਕਲ ਉਹ ਪੰਪ ਤੇ ਬੰਦ ਹੋ ਕੇ ਖੜੇ ਹੋਏ ਆ, ਜਿਨ੍ਹਾਂ ਦੇ ਪਲੱਗਾਂ 'ਚ ਪਾਣੀ ਪੈ ਗਿਆ। ਬਹੁਤ ਜ਼ਿਆਦਾ ਹਾਲਾਤ ਮਾੜੇ ਹੋ ਗਏ ਸਾਡੇ। ਅੱਗੇ ਆਪਾਂ ਪੀਨੇ ਆ ਜੀ ਚਾਹ, ਤੇ ਹੁਣ ਚਾਹ ਪੀ ਕੇ ਤੁਹਾਨੂੰ ਕਰਦੇ ਆ ਅੱਗੇ ਵਲੌਗ ਕੰਟੀਨਿਊ। ਸ਼ੇਰੇ, ਕੀ ਕਰਦੇ ਆ? ਹਾਂ, ਕੰਟੀਨਿਊ ਕਰਦਾ ਕਹਿੰਦਾ ਮੈਂ। ਆਪਾਂ ਕਰਦੇ ਆ ਚਾਹ ਪੀ ਕੇ ਅੱਗੇ ਵਲੌਗ ਕੰਟੀਨਿਊ।
ਤਾਂ ਦੇਖ ਲਓ, ਹੁਣ ਆਪਣੀ ਬਾਈਕ ਕੱਢ ਕੇ ਬਹਿ ਗਿਆ, ਕਦੀ ਸਾਈਕਲ ਹੀ ਤੇ ਕਦੀ ਬਾਈਕ। ਸ਼ੇਰੇ ਦੇ ਪਾਪਾ ਸਵੇਰ ਦੇ ਸੁੱਤੇ ਪਏ ਆ। ਹੁਣ ਫੇਰ ਮੀਂਹ ਆ ਗਿਆ, ਹੁਣ ਫੇਰ ਡੱਡੂ ਵਾਂਗੂ ਬਾਹਰ ਨਿਕਲ ਗਿਆ। ਡੱਡੂ ਮੀਂਹ 'ਚ ਬਾਹਰ ਨਿਕਲਦੇ ਨਾ, ਆਹ ਦੇਖ ਲਓ, ਹੁਣ ਫੇਰ ਮੀਂਹ 'ਚ ਬਾਹਰ ਨਿਕਲ ਗਿਆ।
ਸਰਦਾਰ ਜੀ, ਕਿੰਨਾ ਤੇਜ਼ ਆ ਸਰਦਾਰ ਜੀ, ਦੇਖਿਓ। ਸਾਈਕਲ ਹੀ ਨਹੀਂ ਲੈ ਕੇ ਆਇਆ ਬਾਹਰ ਆਪਣੀ, ਉਹਨੂੰ ਪਤਾ ਨਵੀਂ ਆ, ਮੋਟਰਸਾਈਕਲ ਲੈ ਆਇਆ ਮੀਂਹ 'ਚ। ਆ ਦੇਖ ਲਓ ਕੀ ਕਰਦੇ। ਇਹਦੀ ਪਾਰਕਿੰਗ ਦੇਖੋ, ਆਹ ਸਾਈਕਲ ਹੀ ਲਾਈ ਆ, ਉਹ ਅੰਦਰ ਬਾਈਕ ਲਾਈ ਆ। ਇਸ ਤੋਂ ਬਾਅਦ ਜੇ ਕੁਝ ਹੋਰ ਆ ਗਿਆ ਤੇ ਉਹ ਉਸ ਤੋਂ ਮਗਰ ਲੱਗਣਾ ਵਾ, ਫਿਰ ਉਹ ਉਸ ਤੋਂ ਮਗਰ ਲੱਗਣਾ ਵਾ। ਐਦਾਂ ਇਹਨੇ ਕਮਰਾ ਭਰ ਲੈਣਾ ਮੇਰੇ ਬਾਬੂ ਨੇ ਸਾਰੇ ਹੀ ਖਿਡੌਣਿਆਂ ਨਾਲ। ਕਿਉਂ ਸਰਦਾਰ ਜੀ?
ਅਸੀਂ ਬਾਹਰ।
ਹੋਰ ਅਸੀਂ ਬਾਹਰ ਆਪਣਾ ਬੋਰੀ ਬਿਸਤਰਾ ਲੈ ਕੇ, ਫਿਰ ਇਹਦੀ ਪਾਰਕਿੰਗ ਵਾਸਤੇ ਜਗ੍ਹਾ ਚਾਹੀਦੀ ਹੈ ਨਾ ਕਿੰਨੀ ਬੜੀ। ਆ ਦੇਖ ਲਓ ਕੀ ਕਰਦਾ।
ਮੈਗੀ ਦੇ।
ਮੈਗੀ? ਮੈਗੀ?
ਪਾਪਾ, ਪਾਪੜ ਵੀ ਬੋਲੋ, ਪਾਪੜ ਵੀ ਬੋਲੋ ਪਾਪਾ।
ਨਹੀਂ, ਪਾਪੜ ਨਹੀਂ।
ਪਾਪਾ, ਪਾਪੜ ਬੋਲੋ ਯਾਰ।
ਐਦਾਂ ਕਰਦੇ ਆਪਾਂ ਕੰਮ ਵੰਡ ਲੈਨੇ ਦੋਨੇ ਜਾਣੇ। ਮੈਗੀ ਮੈਂ, ਚਾਹ ਤੁਸੀਂ।
ਤਾਂ ਚਾਹ ਮੈਂ ਬਣਾਉਣਾ।
ਜਿੱਦਾਂ ਮਨਾਲੀ ਚ ਮੈਗੀ ਨਾਲ ਚਾਹ ਪੀਤੀ ਸੀ।
ਹਾਂਜੀ, ਮੈਂ ਨਹਾ ਕੇ ਆ ਗਿਆ।
ਅੱਜ ਕੀ ਵਾਰ ਆ? ਓਹੋ, ਵੀਰਵਾਰ ਆ ਨਾ ਸਰਦਾਰ ਜੀ।
ਹਾਂਜੀ।
ਮੈਂ ਕਿਹਾ ਉਹ ਬਣਾਉਂਦੇ, ਬ੍ਰੈਡ ਆਮਲੇਟ ਬਣਾ ਲੈਂਦੇ, ਵੀਰਵਾਰ ਅੱਜ।
ਕੋਈ ਚੱਕਰ ਨਹੀਂ, ਖਾਣੇ ਦਾ ਖਾ ਲੈਂਦੇ ਆ।
ਨਹੀਂ।
ਮੈਂ ਨਹਾ ਲਵਾਂ ਵੀ?
ਤੁਸੀਂ ਨਹਾਉਂਦੇ ਹੋ?
ਨਹੀਂ, ਮੈਂ ਕਿੱਥੇ ਨਹਾਉਣਾ?
ਉਹ ਤਾਂ ਪਤਾ ਹੀ ਆ ਮੈਨੂੰ, ਨਹੀਂ ਨਹਾਉਂਦੇ ਹੋ।
ਮੇਰਾ ਭੂਤ ਨਹਾਉਂਦਾ।
ਤੋਲੀਆ ਕਾਹਤੇ ਤੈਅ ਮਾਰੀ ਜਾਂਦੇ ਹੋ?
ਨਹਾਣ ਚੱਲੀ ਆ ਮੈਂ ਅੰਦਰ, ਨਹਾ ਕੇ ਆ ਗਿਆ ਪੁੱਤੇ।
ਤੋਲੀਆ ਤਾਂ ਐ ਤੈਅ ਮਾਰਦੇ ਜਿੱਦਾਂ ਅੰਦਰ ਸੌਣ ਚੱਲੇ ਹੁੰਦੇ ਸਰਾਣਾ ਬਣਾ ਕੇ।
ਉਹ ਮੈਂ ਕਿਹਾ ਮੀਂਹ ਹਟ ਜਾਊਗਾ ਨਾ, ਉਹ ਮੀਂਹ ਤੇਜ਼ ਹੋ ਜਾਵੇ, ਮੈਂ ਨਹਾ ਹੀ ਲਵਾਂ ਬਾਹਰ ਵੀ। ਪਰ ਮੇਰਾ ਤਾਂ ਉਹ ਹਾਲ ਆ, ਸਵੇਰੇ ਵੀ ਸੁੱਕਾ, ਅੱਧਾ ਸੁੱਕਾ ਅੱਧਾ ਗਿੱਲਾ, ਹੁਣ ਵੀ ਅੱਧਾ ਸੁੱਕਾ ਅੱਧਾ ਗਿੱਲਾ।
ਰਹਿਣ ਦੋ ਫਿਰ।
ਮੈਗੀ ਦੇ, ਮੈਗੀ ਦੇ, ਮੈਗੀ ਦੇ, ਮੈਗੀ ਦੇ, ਮੈਗੀ ਦੇ, ਮੈਗੀ ਦੇ, ਪਾਪਾ ਬੋਲ।
ਠਹਿਰ ਕੇ ਨਹਾ ਲਿਓ। ਸ਼ਾਮ ਵੇਲੇ ਨਹਾ ਲਿਓ। ਠੀਕ ਹੋ ਆਪ ਕਹਿੰਦਾ, ਪਤਾ ਨਹੀਂ ਕਿਹਨੂੰ ਕਹਿੰਦਾ। ਠੀਕ ਮੋੜ ਤੇ ਆ ਜਾਓ ਕਹਿੰਦਾ। ਓਕੇ।
ਚਾ ਬਣਾਓ ਫਿਰ ਮੈਂ ਮੈਗੀ, ਮੈਂ ਚਾਹ ਬਣਾਉਣਾ ਕੇ।
ਓਕੇ, कैसे बनाऊं? ਸਿੰਪਲ ਪਿਆਜ਼ ਵਾਲੀ?
ਸ਼ੇਰੇ ਕਿੱਥੇ ਖਾਓਗੇ?
ਸ਼ੇਰ ਤਾਂ ਨਹੀਂ, ਸਿੰਪਲ ਹੀ ਸਵਾਦ ਲੱਗਦੀ ਸਰਦਾਰ ਜੀ।
ਪਿਆਜ਼ ਵਾਲੀ ਮੈਗੀ ਖਾਓਗੇ? ਤੇ ਉਹ ਸਾਹਮਣੇ ਤੁਹਾਨੂੰ ਦਿਖਦੇ ਹੋਣੇ ਦੋ ਚੁੱਲ੍ਹੇ ਚੱਲਦੇ, ਇੱਕ ਮੇ ਮੈਗੀ ਤੇ ਇੱਕ ਮੇ ਚਾਏ। ਬਣ ਗਈ ਨਾ ਬਾਤ ਸ਼ੇਰੇ ਕੀ। ਸ਼ੇਰਾ ਮਗਰ ਪਿਆ, ਕਹਿੰਦਾ ਮੈਨੂੰ ਮੈਗੀ ਦੋ, ਜਲਦੀ ਮੈਗੀ ਦੋ। ਆਹ ਦੇਖੋ, ਇਹਦਾ ਰੋਲਾ ਅੰਦਰ ਤੱਕ ਸੁਣਦਾ ਸੀ। ਲੈ ਲੋ, ਆ ਦੇਖੋ ਸਿਲੰਡਰ ਬੰਦ ਕਰ ਗਿਆ ਸਨੀ, ਸਿਲੰਡਰ ਬੰਦ ਕਰ ਗਿਆ। ਦੇਖ ਲੈ ਕਿੱਡਾ ਤੇਜ਼ ਆ, ਦੇਖ ਲੈ ਭੱਜ ਗਿਆ ਸਿਲੰਡਰ ਬੰਦ ਕਰਕੇ ਬਾਬੂ। ਦੇਖ ਲਓ ਸਨੀ, ਕੋਈ ਜ਼ਿਆਦਾ ਨਹੀਂ ਵਿਗੜਦਾ ਪਿਆ ਦਿਨ ਤੇ ਦਿਨ, ਹੈ?
ਮੈਨੂੰ ਕੀ, ਇਹਦੀ ਮੈਗੀ ਲੇਟ ਹੁੰਦੀ ਵੀ, ਮੇਰਾ ਕੀ ਜਾਂਦਾ।
ਇਹਨੂੰ ਮੈਗੀ ਨਹੀਂ ਦੇਣੀ, ਤੈਨੂੰ ਮੈਗੀ ਦੇਣੀ ਨਹੀਂ ਖਾਣ ਨੂੰ, ਬੈਠਾ ਰਹਿ ਇੱਥੇ, ਲੁਕ ਜਾ ਹੁਣ। ਮੈਗੀ ਨਹੀਂ ਦੇਣੀ, ਕਰ ਗੁੱਸਾ ਚੱਲ। ਓਏ ਭਗਤ ਸਿੰਘ ਜੀ ਆ, ਭਗਤ ਸਿੰਘ ਜੀ ਨੂੰ ਨਾ ਕੁਛ ਕਹੀਂ। ਰੱਖੋ ਬਾਬੂ, ਭਗਤ ਸਿੰਘ ਜੀ ਦੀ ਫੋਟੋ ਰੱਖ ਦੋ। ਨਹੀਂ ਗੁੱਸਾ, ਉਹ ਮੰਮਾ ਲੈ ਕੇ ਆਣ ਲੱਗੀ। ਰੱਖ ਦੋ, ਰੱਖ ਦੋ, ਰੱਖ ਦੋ। ਬਾਬੂ ਗੁੱਸਾ ਕਰ ਲਿਆ, ਫੋਟੋਆਂ ਚੱਕ ਲਈਆਂ, ਕਹਿੰਦਾ ਮੈਂ ਫੋਟੋਆਂ ਸੁੱਟ ਦੂੰ। ਦੇਖ ਲੈ ਬਾਬੂ, ਇਦਾਂ ਕਰਦਾ ਹੀ, ਕਿਸੇ ਨੂੰ ਨਹੀਂ ਬਖਸ਼ਦਾ ਨਾ। ਬਾਬੂ ਨੋ ਪਾਪਾ ਨੋ, ਜੈ ਕਰੀ ਦਿਆ ਬਾਬੂ। ਮੈਗੀ ਦੇ ਦੇ ਬਾਬੂ, ਭੰਨ ਦੂੰ ਸਾਰਾ ਕੁਛ ਹੀ।
ਬਣਦੀ ਪਈ ਆ ਬਾਬੂ, ਆ ਕਿਹੜੀ ਗੱਲ ਆ?
ਦੇ ਦੇ ਮੈਗੀ, ਭੰਨ ਦੂੰ।
ਤੂੰ ਮੈਗੀ ਪਿੱਛੇ ਬੰਦਾ ਮਾਰ ਦੇਗਾ?
ਰੱਖ ਦੇ ਪਾਪਾ, ਰੱਖ ਦੇ, ਰੱਖ ਦੇ, ਰੱਖ ਦੋ ਬਾਬੂ, ਜੈ ਕਰੀਦੀ ਆ। ਮੈਂ ਲੈ ਕੇ ਆਉਣਾ ਮੈਗੀ, ਆ ਜਾਓ, ਆ ਜਾਓ, ਆ ਜਾਓ, ਰੱਖ ਦੋ, ਰੱਖ ਦੋ, ਰੱਖ ਦੋ ਬਾਬੂ। ਇਹਨਾਂ ਨੇ ਬਾਬੂ ਆਜ਼ਾਦੀਆਂ ਦਵਾਈਆਂ ਆਪਾਂ ਨੂੰ, ਇਹਨਾਂ ਨੂੰ ਪੂਜੀ ਦਾ ਹੁੰਦਾ, ਜੈ ਕਰੀਦੀ ਆ, ਏਦਾਂ ਥੋੜੀ ਕਰੀਦਾ। ਚਲੋ ਆ ਜਾਓ। ਉਹ ਦੇਖੋ, ਆਹ ਸਰ੍ਹਾਣਾ ਥੱਲੇ। ਚਲ ਆ ਮੈਂ ਚੱਕਦਾ ਗੋਦੀ, ਆਇਆ, ਆਇਆ ਤਾਂ ਮੈਂ ਮੈਗੀ। ਸਾਰਾ ਕੁਝ ਹੀ ਥੱਲੇ ਸਿੱਟੀ ਜਾਂਦਾ ਸਮਾਨ। ਇਹਨੂੰ ਮੈਗੀ ਦੇ ਦੇ, ਇਹਨੇ ਬਾਹਰ ਲੈ ਜਾਣਾ ਸਾਰਾ ਸਮਾਨ ਚੱਕ ਕੇ। ਸਰਦਾਰਨੀ, ਤੇਰੀ ਮੰਮੀ ਨਹੀਂ ਮੈਗੀ ਦਿੰਦੀ ਪੁੱਤ, ਫੜ ਲੈ ਇਹਨੂੰ, ਆ ਜਾ, ਆ ਜਾ। ਆ ਤੇਰੀ ਮੰਮੀ ਨੂੰ ਮੈਂ ਕਿਹਾ ਮੈਗੀ ਦੇ ਦੇ ਸ਼ੇਰੇ ਲਈ, ਦਿੰਦੀ ਨਹੀਂ, ਦੇਖ ਲੈ।
ਭਾਜੀ, ਏਦਾਂ ਕਰੋਗੇ, ਮੈਨੂੰ ਮੁਸੀਬਤ ਤੋਂ ਬਚਾਓਗੇ ਨਹੀਂ?
ਮੈਂ ਤੁਹਾਡੀ ਲੜਾਈ 'ਚ ਆਣਾ ਹੀ ਨਹੀਂ, ਤੂੰ ਜਾਣੇ ਤੇਰਾ ਮੁੰਡਾ ਜਾਣੇ।
ਤੁਸੀਂ ਮੈਨੂੰ ਮੁਸੀਬਤ ਤੋਂ ਬਚਾਓਗੇ ਨਹੀਂ?
ਨਹੀਂ, ਆ ਦੇਖ ਲੈ ਪਾਪਾ, ਦਿੰਦੀ ਨਹੀਂ ਮੈਗੀ, ਫੜ ਲੈ ਇਹਨੂੰ। ਭੰਨ ਦੇ ਸਾਰਾ ਕੁਝ। ਐਪਲ ਖਾਣਾ? ਐਪਲ ਖਾਣਾ ਪਾਪਾ?
ਬਣ ਗਈ, ਬਣ ਗਈ, ਬਸ ਚਲੋ ਬੈੱਡ ਤੇ ਬੈਠੋ, ਬਣਾ ਕੇ ਆ ਗਏ। ਚਲੋ, ਲੈ ਕੇ ਆ ਗਏ।
ਐਪਲ ਖਾ ਲਈਏ। ਹਟਦਾ ਨਹੀਂ ਬਾਬੜਿਆ ਨੂੰ ਖੱਪ ਕਰਨ ਨੂੰ। ਆ ਦੇਖੋ, ਸਰਵਿਸ ਕਰਨ ਲੱਗਾ ਸਾਈਕਲ ਦੀ।
ਇੱਧਰ ਨੂੰ ਆਇਓ ਸਰਦਾਰ ਜੀ।
ਬਾਬੂ, ਮੈਗੀ ਥੱਲੇ ਲੱਗ ਗਈ ਆ।
ਆ ਗਈ, ਆ ਗਈ ਮੈਂ।
ਮੈਗੀ ਥੱਲੇ ਲੱਗ ਗਈ ਬਾਬੜੇ।
ਆ ਗਈ, ਲੱਗ ਗਈ ਸਰਦਾਰ ਜੀ।
ਲੈ ਚਾਹ ਬਣਾਓ ਜਲਦੀ ਜਲਦੀ।
ਲਿਆਓ, ਪਹਿਲਾਂ ਇਹਨੂੰ ਭੁੱਖੜ ਨੂੰ ਦੇ ਦੇਵਾਂ। ਬੜਾ ਸੇਕ ਲੱਗਣਾ।
ਇਹਨੂੰ ਦੇ ਦਿਓ ਮੈਗੀ ਬਾਬੂ, ਉਹ ਭੰਨੀ ਜਾਂਦਾ ਸਾਰਾ ਕੁਝ ਹੀ।
ਭੰਨੀ ਜਾਂਦੇ, ਚਮਾਟੇ ਖਾਣੇ ਮੇਰੇ ਤੋਂ ਹੁਣ, ਬਸ ਖਾ ਲੈਣੇ।
ਅਬੇ ਫੋਟੋਆਂ ਚੱਕਣ ਗਿਆ। ਹਟ ਜਾ, ਹਟ ਜਾ, ਹਟ ਜਾ। ਅਬੇ ਫੋਟੋ ਚੱਕਣ ਗਿਆ।
ਮੈਨੂੰ ਵੀ ਖਾ ਲਾ ਗਰਮ ਗਰਮ, ਮੂੰਹ ਸਾੜ ਲਾ ਆਪਣਾ।
ਗਰਮ ਗਰਮ ਮੂੰਹ ਸਾੜ ਲਾ। ਅੱਛਾ, ਅੱਜ ਮੀਂਹ ਪੈਂਦਾ ਸਵੇਰ ਦਾ। ਟਾਈਮ ਜਿਹੜਾ ਸ਼ੇਰੇ ਨਾਲ ਪਾਸ ਕਰਦੇ ਆਂ, ਸ਼ੇਰੇ ਨਾਲ ਖੇਡਦੇ ਆਂ, ਹੱਸਦੇ ਖੇਡਦੇ ਆਂ ਨਾ, ਇਹ ਜ਼ਿੰਦਗੀ ਅਸਲੀ। ਆਪਣੀ ਫੈਮਿਲੀ ਨਾਲ ਰਹੋ, ਆਪਣੀ ਫੈਮਿਲੀ ਨੂੰ ਟਾਈਮ ਦਿਓ, ਆਪਣੀ ਫੈਮਿਲੀ ਨਾਲ ਖੁਸ਼ ਰਹੋ। ਕੰਮ ਕਾਰ ਸਾਰੀ ਜ਼ਿੰਦਗੀ ਚੱਲਦੇ ਰਹਿਣੇ। ਹਾਂ, ਇਹ ਨਹੀਂ ਵੀ ਕੰਮ ਛੱਡੋ। ਜਿੱਦਾਂ ਮੈਂ ਵੀ ਆ, ਹੁਣ ਬਾਹਰ ਮੀਂਹ ਪੈਂਦਾ, ਮੈਂ ਨਹੀਂ ਗਿਆ, ਮੈਨੂੰ ਪਤਾ ਵੀ ਮੈਂ ਫ੍ਰੀ ਹਾਂ 2-3 ਘੰਟੇ, ਆਪਣੀ ਫੈਮਿਲੀ ਨਾਲ ਰਹੋ।
ਬਾਹਰ ਹੀ ਚੱਲਦੇ, ਬਾਹਰ ਹਵਾ ਦੇਖੋ ਠੰਡੀ ਠਾਰ। ਉਹ ਸਾਹਮਣੇ ਉਹ ਹਿਲਦਾ ਪਿਆ ਕੀ ਨਿੰਮ ਆ, ਪਤਾ ਨੀ ਕੀ ਆ।
ਜਿਹੜਾ ਟਾਈਮ ਆ ਤੁਹਾਡੇ ਕੋਲ, ਜਦੋਂ ਤੁਸੀਂ ਫ੍ਰੀ ਹੋ, ਆਪਣੀ ਫੈਮਿਲੀ ਨੂੰ ਜ਼ਰੂਰ ਦਿਓ। ਗੱਲ ਕੁਝ ਨਹੀਂ, ਮੈਗੀ ਆ, ਚਾਹ ਆ, ਇਹ ਤਾਂ ਛੋਟੀਆਂ ਚੀਜ਼ਾਂ ਹਰੇਕ ਬੰਦਾ ਘਰੇ ਬਣਾਉਂਦਾ ਹੀ ਆ। ਪਰ ਇਹ ਜਦੋਂ ਆਪਣੇ ਬੱਚਿਆਂ ਨਾਲ ਬਹਿ ਕੇ ਤੁਸੀਂ ਖਾਣਾ, ਟਾਈਮ ਸਪੈਂਡ ਕਰਨਾ ਹਨਾ, ਤੇ ਉਹਦੇ ਵਰਗੀ ਖੁਸ਼ੀ ਕੋਈ ਨਹੀਂ ਆ। ਦੇਖੋ, ਆ ਬਹਿ ਗਿਆ ਭਾਜੀ, ਫੂਕਾਂ ਮਾਰਦਾ। ਦੇਣੀ ਇਹਨੇ ਹੈ ਨਹੀਂ ਮੈਗੀ ਸਾਨੂੰ, ਇਹਨੇ ਇਦਾਂ ਹੀ ਖਾਪੀ ਕਰਨੀ ਆ।
ਦੇਖੋ, ਹੁਣ ਦੇਖੋ ਕੀ ਹੋਇਆ। ਗਰਮ ਗਰਮ ਲੱਗੀ।
ਸੋਨੀ, ਇੱਕ ਗੱਲ ਮੈਂ ਦੱਸਦਾ, ਸਕੀਮਣੀ ਤੂੰ ਵੀ ਬੜੀ ਆ।
ਕੀ ਹੋਇਆ?
ਮੈਗੀ ਪੂਰੀ ਨਹੀਂ ਆਈ ਪਲੇਟ 'ਚ, ਅੱਧੀ ਰੱਖ ਕੇ ਆਈ। ਬੜੀ ਤੇਜ਼ ਬੱਚਾ ਨੇ ਮੰਨਤੇ ਹੋ।
ਹਾਂ, ਸਾਰੀ ਦੇਖ ਤਾਂ ਆਪਾਂ ਨੂੰ ਤੇ ਚਮਚ ਵੀ ਨਹੀਂ ਮਿਲਣਾ ਪਿੱਛੋਂ।
ਹਾਂ, ਸਾਡੇ ਜੋਗੀ ਪਈ ਆ। ਜਲਦੀ ਜਲਦੀ ਬਾਬੂ, ਉਹਨੇ ਆਪਣੀ ਖਤਮ ਕਰਕੇ ਇੱਧਰ ਆ ਜਾਣਾ।
ਚਲੋ ਖਾਂਦੇ ਆ ਮੈਗੀ, ਮਿਲਦੇ ਆ ਤੁਹਾਨੂੰ। ਚਾਹ ਵੀ ਆਪਣੀ ਬਣੀ ਗਈ, ਦੁੱਧ ਪਾ ਰਹੀ ਸਰਦਾਰਨੀ। ਬਣ ਗਈ ਚਾਹ?
ਅੱਜ ਮੈਗੀ ਤੇ ਚਾਹ ਦੇਖ ਕੇ ਨਾ ਮਨਾਲੀ ਯਾਦ ਆ ਗਿਆ ਮੈਨੂੰ ਸੱਚੀ। ਉੱਥੇ ਐਦੀ ਚਾਹ
ਅਸੀਂ ਨਾ ਮਨਾਲੀ ਗਏ, ਮੈਂ ਤੇ ਮੇਰੀ ਵਾਈਫ ਤੇ ਸ਼ੇਰਾ, ਤਿੰਨੇ ਜਣੇ।
ਕਿੰਨੀ ਵਾਰੀ ਜਾ ਆਏ ਨਾ ਆਪਾਂ ਬਹੁਤ ਵਾਰੀ।
ਗਏ ਤਾਂ ਕਿੰਨੀ ਵਾਰੀ। ਉੱਥੇ ਨਾ ਮਨਾਲੀ ਥੱਲੇ ਅਸੀਂ ਚੱਲ ਗਏ ਦਰਿਆ ਜੀ ਦੇ ਕੋਲੇ। ਉੱਥੇ ਪਹਾੜਾਂ ਦੇ ਵਿੱਚ ਅਸੀਂ ਉਹ ਆਪਾਂ ਉਹ ਗੈਸ ਜਿਹਾ ਲੈ ਗਏ ਸੀ ਨਾ, ਛੋਟਾ ਗੈਸ ਚੁੱਲ੍ਹਾ ਹੁੰਦਾ ਛੋਟਾ ਜਿਹਾ। ਅਸੀਂ ਉੱਥੇ ਜਾ ਕੇ ਬਣਾਈ ਮੈਗੀ। ਕਿਸ਼ਤੀਆਂ ਚੱਲ ਰਹੀਆਂ ਉਹ ਜਿਹੜੀਆਂ ਪੈਰਾਗਲਾਈਡਿੰਗ, ਗਲਾਈਡਿੰਗ ਕੀ ਕਹਿੰਦੇ
ਕੀ ਕਹਿੰਦੇ ਉਹਨੂੰ?
ਆਓ।
ਰਾਫਟਿੰਗ, ਰਾਫਟਿੰਗ।
ਰਾਫਟਿੰਗ ਕਰਦੇ ਸੀ ਕਿੰਨੇ ਜਣੇ, ਤੇ ਉੱਥੇ ਵਿੱਚ ਅਸੀਂ ਉਹ ਪੱਥਰ ਜਿਹੇ ਲਾਏ, ਚਾਹ ਬਣਾਉਂਦੇ ਪਏ। ਓਏ ਹੋਏ ਹੋਏ, ਨਜ਼ਾਰਾ ਬੜਾ। ਸ਼ੇਰੇ ਨੇ ਬਹੁਤ ਖੱਪ ਕੀਤੀ ਉੱਥੇ। ਦੇਖ ਲਓ, ਉੱਥੇ ਇੰਨੇ ਪੈਸੇ ਲਾ ਕੇ ਜਾਣ ਨੂੰ ਉਹ ਚੀਜ਼ ਯਾਦ ਕਰਦੇ, ਅੱਜ ਵੀ ਉਹੀ ਚੀਜ਼ ਆ। ਬਾਰਿਸ਼ ਹੋ ਰਹੀ ਆ, ਹਵਾ ਠੰਡੀ ਚੱਲਦੀ ਆ ਤੇ ਸ਼ੇਰਾ ਮੈਗੀ ਖਾ ਰਿਹਾ, ਚਾਹ ਬਣ ਗਈ। ਸਰਦਾਰਨੀ, ਸੇਮ ਚੀਜ਼ ਹੀ ਆ।
ਉੱਥੇ ਮੈਨੂੰ ਸੱਚੀ ਉਹੀ ਯਾਦ ਆ ਗਿਆ ਮੈਗੀ ਤੇ ਚਾਹ ਤੇ।
ਦੇਖ ਲਓ, ਮੈਂ ਹੁਣੀ ਦੱਸ ਕੇ ਹਟਿਆ ਵੀ ਥੋੜੇ ਪੈਸੇ ਲਾ ਕੇ ਬੰਦਾ ਜਿਹੜੀ ਚੀਜ਼ ਰੋਜ਼ ਕਰਦਾ, ਉਹਦੇ ਵਿੱਚੋਂ ਵੀ ਬਹੁਤ ਵੱਡੀ ਖੁਸ਼ੀ ਲੱਭ ਸਕਦਾ ਆਪਣੀ ਫੈਮਿਲੀ ਨਾਲ। ਮੈਂ ਤਾਂ ਵੈਸੇ ਵੀ ਖੁਸ਼ ਹੀ ਰਹਿੰਦਾ ਮਾਤਾ ਜੀ ਦੀ ਕਿਰਪਾ ਨਾਲ। ਆਪਾਂ ਨਹੀਂ ਦਿਮਾਗ ਤੇ ਜ਼ਿਆਦਾ ਬਰਡਨ ਨਹੀਂ ਪਾਈਦਾ। ਜ਼ਿੰਦਗੀ ਇੱਕ ਵਾਰੀ ਮਿਲੀ ਹੈ, ਬਾਰ-ਬਾਰ ਥੋੜੀ ਮਿਲੀ ਹੈ।
ਤੇ ਉਸ ਤੋਂ ਬਾਅਦ ਆਪਾਂ ਸਲਾਂਗ ਵੈਲੀ
ਪਤਾ ਨਹੀਂ ਦੁਨੀਆ ਤੇ ਦੁਬਾਰਾ ਆਣਾ ਕਿ ਨਹੀਂ ਆਣਾ। ਨਜ਼ਾਰੇ ਲਓ ਜ਼ਿੰਦਗੀ ਦੇ ਨਜ਼ਾਰੇ। ਹਾਂਜੀ।
ਮੈਂ ਕਿਹਾ ਉਸ ਤੋਂ ਬਾਅਦ ਆਪਾਂ ਜਦੋਂ ਸਲਾਂਗ ਵੈਲੀ ਰੁਕੇ ਸੀਗੇ, ਉੱਥੇ ਖਾਧੀ ਸੀ ਮੈਗੀ, ਉੱਥੇ ਪੈਰਾਗਲਾਈਡਿੰਗ ਹੁੰਦੀ ਆ।
ਚਲੋ ਫਿਰ ਮੈਗੀ ਖਾਈਏ। ਲਿਆਓ ਬਾਬੂ ਮੈਗੀ। ਤੇ मैगी ਤੇ चाय आपको दिखाते हैं और खाते हैं। मिलते हैं मैगी और चाय लेके।
ਦੇਖਣ ਬੰਦ ਕਰ।
ਹਾਏ ਹਾਏ, ਸ਼ੇਰਾ ਤਾਂ ਆਪਣੀ ਪਲੇਟ ਲੈ ਕੇ ਮੈਗੀ ਦੀ ਚਲ ਗਿਆ ਬਾਹਰ ਤੇ ਆਪਣੀ ਮੈਗੀ ਹੋ ਗਈ ਤਿਆਰ। ਸ਼ੇਰਾ ਚਲ ਗਿਆ ਬਾਹਰ, ਆਪਣੀ ਮੈਗੀ ਹੋ ਗਈ ਤਿਆਰ। ਚਾਹ ਵੀ ਆ। ਦੋ ਕੱਪ ਕਾਹਦੇ? ਕੋਈ ਬਾਹਰੋਂ ਰਿਸ਼ਤੇਦਾਰ ਆ ਰਿਹਾ ਹੈ?
ਨਹੀਂ ਆ ਪਰ ਰਿਸ਼ਤੇ।
ਚਲੋ ਮੈਂ ਆ ਗਿਆ ਮੈਗੀ ਲੈ ਕੇ, ਚੱਲਦਾ, ਤੁਸੀਂ ਵੀ ਆ ਜਾਓ। चलो, मनाली वाली मैगी, मनाली वाली मैगी। ये देखो, मनाली वाली मैगी कहाँ बैठा है अपनी कुर्सी लेके। ਪਲੇਟ ਗਰਮ ਆ, ਪਲੇਟ ਥੱਲੇ ਕੱਪੜਾ ਰੱਖਿਆ ਸਰਦਾਰਨੀ ਨੇ। ਚਲੋ ਆਓ ਬਾਬੂ ਫਿਰ। ਚਲੋ ਆ ਜਾਓ, ਆ ਜਾਓ, ਮੈਗੀ ਖਾਏਂ।
ਆਹ ਕੰਮ ਮਾੜਾ ਹੋ ਗਿਆ।
ਹੈਂ?
ਆਹ ਕੰਮ ਮਾੜਾ।
ਕਿਹੜਾ? ਕੋਈ ਨਹੀਂ, ਬੰਦੇ ਨੂੰ ਹਰੇਕ ਹਾਲਾਤਾਂ 'ਚ ਰਹਿਣਾ ਚਾਹੀਦਾ ਹਨਾ। ਨਾ ਜ਼ਿਆਦਾ ਖੁਸ਼ ਰਹਿਣਾ ਚਾਹੀਦਾ ਬੰਦੇ ਨੂੰ, ਨਾ ਦੁਖੀ। ਹਾਂਜੀ ਪਾਪਾ, ਇੱਥੇ ਆ ਜਾਓ, ਇੱਥੇ ਆ ਜਾਓ ਪੁੱਤ।
ਆ ਲੈ ਤੇਰੀ ਚਾਹ ਪੁੱਤ ਜੀ।
ਦੇਖ ਲਓ, ਹੁਣ ਚਾਹ ਪਿੱਛੇ ਲੜ ਪਿਆ ਵਾ। ਇਹ ਤਾਂ ਸਾਨੂੰ ਕੁਝ ਸਮਝਦਾ ਹੀ ਹੈ ਨਹੀਂ। ਇਹ ਤਾਂ ਉਹ ਗੱਬਰ ਫਿਲਮ ਵਾਲਾ ਉਹ ਨਹੀਂ ਹੁੰਦਾ ਸ਼ੋਲੇ ਫਿਲਮ 'ਚ ਗੱਬਰ, ਵੀ ਚੁੱਪ ਕਰ ਜਾਓ, ਚੁੱਪ ਕਰ ਜਾਓ, ਗੱਬਰ ਆਜੂ, ਲੈ ਲਓ। ਕਹਿੰਦਾ ਮੇਰੀ ਚਾਹ ਕਿੱਥੇ? ਦਬਕੇ ਕਿੱਦਾਂ ਮਾਰਦਾ ਆਪਣੀ ਮਾਂ ਨੂੰ।
ਮੈਂ ਦਬਕੇ ਹੀ ਖਾਨੀ ਆ।
ਚੱਲ ਕੋਈ ਨਹੀਂ ਬਾਬੂ, ਬੱਚਾ ਆਪਣਾ।
ਤੁਸੀਂ ਵੀ ਤਾਂ ਮਾਰਦੇ ਹੀ ਹੋ ਮੈਨੂੰ।
ਮੈਂ ਤਾਂ ਬਹੁਤ ਦਬਕੇ ਮਾਰਦਾ। ਓਏ ਹੋਏ ਹੋਏ ਹੋਏ। ਦੇਖ ਲਾ, ਕਹਿੰਦਾ ਮੈਂ ਥੱਪੜੇ ਵੀ ਮਾਰੂੰ, ਤੂੰ ਦਬਕੇ ਦੀ ਗੱਲ ਕਰਦੀ।
ਮੈਂ ਜਦ ਤੱਕ ਮੈਂ ਬਹਿਣਾ ਵਾ, ਕੰਮ ਕੁੰਮ ਨਿਬੇੜ ਕੇ ਤੁਸੀਂ ਸਾਰਾ ਕੁਛ ਛਕ ਲੈਣਾ ਲੰਗਰ ਪਾਣੀ।
ਜੇ ਵੀਡੀਓ ਵਧੀਆ ਲੱਗਦੀ ਹੁੰਦੀ ਆ, ਵੀਡੀਓ ਨੂੰ ਲਾਈਕ ਕਮੈਂਟ ਜ਼ਰੂਰ ਕਰਿਆ ਕਰੋ, ਕਿਉਂਕਿ ਫਿਰ ਅਸੀਂ ਹੋਰ ਵਧੀਆ ਤੋਂ ਵਧੀਆ ਵੀਡੀਓ ਲੈ ਕੇ ਆਈਏ, ਸਾਨੂੰ ਹੌਸਲਾ ਮਿਲੂਗਾ। ਵੀਡੀਓ ਨੂੰ ਲਾਈਕ ਜ਼ਰੂਰ ਕਰਿਆ ਕਰੋ, ਕਮੈਂਟ ਸੋਹਣਾ ਸੋਹਣਾ ਜ਼ਰੂਰ ਕਰਿਆ ਕਰੋ। ਜੇ ਕੋਈ ਕਮੀ ਪੇਸ਼ੀ ਲੱਗਦੀ ਵਲੋਗ ਦੇ ਵਿੱਚ ਤੇ ਉਹ ਵੀ ਕਮੈਂਟ ਕਰਕੇ ਦੱਸਿਆ ਕਰੋ ਜੀ, ਅਸੀਂ ਕੋਸ਼ਿਸ਼ ਕਰਾਂਗੇ ਅੱਗੇ ਤੋਂ ਉਹਨੂੰ ਸੁਧਾਰੀਏ।
ਤੇਰੇ ਨੂੰ ਭੱਜਣਾ ਪੈ ਗਿਆ ਉਹ ਵਾਲੀ ਮੈਗੀ ਦੇਖ ਕੇ।
ਹਾਂ, ਮੈਨੂੰ ਪਤਾ, ਜਲਦੀ ਜਲਦੀ ਮੈਗੀ ਖਤਮ ਕਰਦਾ ਪਿਆ ਆਪਣੀ।
ਜੀ ਥੱਲੇ ਸੁੱਟੀ ਜਾਂਦਾ ਗੋਡਿਆਂ ਕੋਲ, ਲਕੋਈ ਜਾਂਦਾ। ਉਹ ਇੱਥੋਂ।
ਮੈਨੂੰ ਅਜੇ ਵੀਰ ਦਾ ਤੇ ਬਬਲੂ ਸੈਣੀ ਦਾ ਮੈਸੇਜ ਆਇਆ ਸੀ, ਕਮੈਂਟ, ਕਹਿੰਦੇ ਬ੍ਰਦਰ ਤੁਸੀਂ ਮਾਈਕ ਯੂਜ਼ ਕਰੋ, ਤੇ thanks ਬਹੁਤ ਬਹੁਤ ਤੁਹਾਡਾ। ਕੋਸ਼ਿਸ਼ ਕਰਾਂਗੇ ਵੀ ਤੁਹਾਡਾ ਜਿਹੜੀ ਤੁਸੀਂ ਗੱਲ ਕਹੀ ਆ ਉਹਨੂੰ ਆਪਾਂ ਪੂਰੇ ਕਰੀਏ, ਤੇ ਹੌਲੀ ਹੌਲੀ ਤੁਹਾਨੂੰ ਪਤਾ ਇੰਪਰੂਵ ਬੰਦਾ ਕਰਦਾ ਰਹਿੰਦਾ, ਆਪਣੇ ਵਿੱਚ ਕਮੀਆਂ ਪੇਸ਼ੀਆਂ ਜਿਹੜੀਆਂ ਹੁੰਦੀਆਂ ਉਹ ਦੂਰ ਕਰਦਾ ਰਹਿੰਦਾ। ਹੌਲੀ ਹੌਲੀ ਆਪਾਂ ਸਾਰਾ ਕੁਝ ਹੀ, ਕਮੀਆਂ ਜਿਹੜੀਆਂ ਉਹਨੂੰ ਦੂਰ ਕਰਨ ਦੀ ਕੋਸ਼ਿਸ਼ ਕਰਾਂਗੇ। ਬਾਕੀ ਸੋਹਣੇ ਸੋਹਣੇ ਵਲੋਗ ਅਸੀਂ ਬਣਾਉਂਦੇ ਰਵਾਂਗੇ ਤੇ ਤੁਸੀਂ ਆਪਣਾ ਸਾਥ ਦਿਓ, ਤੁਹਾਡੇ ਸਾਥ ਨਾਲ ਅਸੀਂ ਵੀਡੀਓ ਵਧੀਆ ਤੋਂ ਵਧੀਆ ਲੈ ਕੇ ਆਵਾਂਗੇ। ਕੱਪ ਚਾਏ ਆਏ ਹਾਏ।
ਪਿਆਰ ਕਰਿਆ ਕਰੋ।
ਹਾਂਜੀ, ਆਹ ਦੇਖੋ, ਆਪਣੀ ਮੈਗੀ ਖਤਮ ਕਰਕੇ ਹੁਣ ਸਾਡੀ ਮੈਗੀ ਚ ਆਉਣ ਨੂੰ ਫਿਰਦਾ। ਮੈਗੀ ਖਾ ਲਈਏ ਦਬਾ ਦਬ, ਮਿਲਦੇ ਆਂ ਜੀ ਮੈਗੀ ਖਾ ਕੇ।
ਕੁਕਾ ਦੁੱਧ ਪੀ, ਦੁੱਧ ਕੁਕਾ ਕੂ, ਕੁਕਾ ਕੂ।
ਕੂ।
ਕੁਕਾ।
ਓ।
ਕੁਕਾ ਕੂ।
ਕੂ। ਜਲਦੀ ਜਲਦੀ ਮੈਗੀ ਖਾ ਲਈਏ, ਨਹੀਂ ਤੇ ਇਹਨੇ ਆਪਣੀ ਖਾ ਕੇ ਮੇਰੇ ਵਾਲੀ ਚ ਆ ਜਾਣਾ। ਮਿਲਦੇ ਆਂ ਜੀ ਮੈਗੀ ਖਾ ਕੇ। ਹਾਂਜੀ, ਜੇ ਅੱਜ ਮੌਸਮ ਖਰਾਬ ਸੀ, ਮੀਂਹ ਪੈਂਦਾ ਰਿਹਾ, ਤਾਂ ਕੋਈ ਗੱਲ ਨਹੀਂ, ਪਰ ਪ੍ਰਮਾਤਮਾ ਨੇ, ਉਹ ਕਹਿੰਦੇ ਹੁੰਦੇ ਨਾ ਵੀ ਬੰਦਾ ਜੇ ਕਰਨ ਵਾਲਾ ਹੋਵੇ ਤੇ ਕਿਸੇ 'ਚ ਵੀ ਖੁਸ਼ੀ ਲੱਭ ਸਕਦਾ। ਅੱਜ ਬਾਰਿਸ਼ ਪੈਂਦੀ ਰਹੀ, ਦਿਨ ਖਰਾਬ ਹੋ ਗਿਆ ਸਾਰਾ ਹੀ, ਤੇ ਪਰ ਆਪਾਂ ਦਿਨ ਖਰਾਬ ਨਹੀਂ ਹੋਣ ਦਿੱਤਾ। ਆਪਾਂ ਆਪਣੀ ਫੈਮਿਲੀ ਨਾਲ ਕੀਤਾ ਪੂਰਾ ਦਿਨ ਇੰਜੋਏ। ਆਪਾਂ ਕਿੱਦਾਂ ਕੀਤਾ? ਜਿੱਦਾਂ ਸੰਡੇ ਹੁੰਦਾ। ਹਾਂ, ਇੱਕ ਮੇਰਾ ਸ਼ੇਰਾ ਕਹਿੰਦਾ ਮੈਂ ਪਾਪਾ ਚਾਹ ਪੀਣਾ। ਆ ਪੀ ਲਓ, ਪੀ ਲਓ। ਆਪਾਂ ਪੂਰਾ ਦਿਨ ਕੀਤਾ ਇੰਜੋਇਮੈਂਟ ਤੇ ਆਪਾਂ ਨੂੰ ਐਦਾਂ ਲੱਗਿਆ ਜਿੱਦਾਂ ਅੱਜ ਸੰਡੇ ਆਪਣੀ ਛੁੱਟੀ ਆ। ਤੇ ਕਹਿਣ ਦਾ ਮਤਲਬ ਇਹ ਹੈ ਕਿ ਜੇ ਬਾਰਿਸ਼ ਹੋ ਰਹੀ, ਸਾਰਾ ਦਿਨ ਖਰਾਬ ਹੋਇਆ, ਆਪਾਂ ਵੀ ਹਾਰ ਨਹੀਂ ਮੰਨੀ, ਆਪਾਂ ਘਰੇ ਬੈਠੇ ਨਹੀਂ, ਆਪਾਂ ਆਪਣੀ ਫੈਮਿਲੀ ਨਾਲ ਮਸਤੀ ਲਈ, ਆਪਣੀ ਫੈਮਿਲੀ ਨਾਲ ਖੁਸ਼ ਰਹੇ। ਤੇ ਹਾਂਜੀ ਪਾਪਾ, ਹਾਂਜੀ, ਹਾਂਜੀ, ਬੋਲੋ, ਬੋਲੋ।
ਮੈਂ ਮੈਗੀ ਹਾਂ।
ਖਾ ਲਈ? ਚਲੋ ਠੀਕ। ਸ਼ੇਰਾ ਕਹਿੰਦਾ ਮੈਂ ਮੈਗੀ ਖਾ ਲਈ। ਚਲੋ, ਅੱਜ ਕੁਝ ਖਾਸ ਨਹੀਂ ਸੀ ਬਲੌਗ ਵਿੱਚ, ਸਿਰਫ ਇਹੀ ਆਪਣੀ ਫੈਮਿਲੀ ਨਾਲ ਟਾਈਮ ਸਪੈਂਡ ਕੀਤਾ, ਆਪਣੀ ਫੈਮਿਲੀ ਨਾਲ ਸਾਰਾ ਦਿਨ ਇੰਜੋਇਮੈਂਟ ਕੀਤਾ। ਤਾਂ ਜੀ ਆਪਣੇ ਅੱਜ ਤੇ ਆਪਣੀ ਫੈਮਿਲੀ 'ਚ ਹਮੇਸ਼ਾ ਖੁਸ਼ ਰਹੋ। ਪੂਰੀ ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।